ਮੈਂ ਖੁੱਡੇ ਮਾਲ ਲਾਹ ਕੇ ਦਸੂਹੇ ਨੂੰ ਜਾਣ ਡਿਆ ਸੀਗਾ। ਇਹ ਪਿੱਛੋਂ ਪਤਾ ਨਹੀਂ ਕਿੰਨੀ ਕੁ ਸਪੀਡ ਨਾਲ ਆਇਆ, ਮੇਰੇ ਲਾ ਕੇ ਪਿੱਛੇ ਮਾਰ ਦਿੱਤੀ ਇਹਨਾਂ ਗੱਡੀ।
ਤੇ ਮਗਰੋਂ ਮਾਰੀ ਜਾਣੇ?
ਮਗਰੋਂ ਮਾਰੀ।
ਭਾਜੀ, ਅੱਗੇ ਟਰੱਕ ਜਾ ਰਿਹਾ ਸੀਗਾ, ਪਿੱਛੋਂ car ਬਹੁਤ ਸਪੀਡ ਨਾਲ ਆ ਰਹੀ ਸੀਗੀ।
ਅੱਛਾ ਜੀ।
ਪਤਾ ਨਹੀਂ ਉਹ ਫੋਨ ਤੇ ਲੱਗਾ ਸੀਗਾ ਤੇ ਜਾਂ ਕੀ ਕਰਦਾ ਪਿਆ ਸੀਗਾ। ਮੇਰੇ ਖਿਆਲ 150 ਤੋਂ ਉੱਪਰ ਹੋਣੀ ਗੱਡੀ, ਜਾ ਕੇ ਪਿੱਛੇ ਭਾਈ ਥੱਲੇ ਵੜ ਗਿਆ।
ਮੇਰੀ ਗੱਡੀ ਦਾ ਕੋਈ ਕਸੂਰ ਨਹੀਂ, ਕਿਉਂਕਿ ਮੈਂ ਆਪਣੀ ਸਾਈਡ ਤੇ ਆਰਾਮ ਨਾਲ ਚੱਲਦਾ ਪਿਆ ਸੀ। ਪਿੱਛੋਂ ਪਤਾ ਨਹੀਂ 150 ਕੋ 200 ਦੀ ਸਪੀਡ ਨਾਲ ਨਿਕਲਦੇ ਪਏ ਸੀ। ਪਿੱਛੋਂ ਗੱਡੀਆਂ ਕੋ ਹੋਰ ਵੀ ਕਾਰਾਂ ਆਉਂਦੀਆਂ ਸੀ ਜਿਹਨਾਂ ਨੂੰ ਪਾਸ ਕਰਕੇ ਆਇਆ। ਉਹ ਆ ਕੇ ਦੱਸਦੇ ਕਿ ਸਾਨੂੰ ਓਵਰਟੇਕ ਕਰਦਾ ਆ, ਕਿਉਂਕਿ ਸਪੀਡ ਇਹਦੀ ਇੰਨੀ ਜ਼ਿਆਦਾ ਸੀ, ਕੰਟਰੋਲ ਨਹੀਂ ਹੋਇਆ ਜਾਂ ਪਤਾ ਨਹੀਂ ਫੋਨ ਦੇ ਚੱਕਰ 'ਚ ਹੋਏਗਾ, ਮੈਨੂੰ ਨਹੀਂ ਇਹ ਪਤਾ। ਮੇਰੇ ਗੱਡੀ ਦੇ ਆ ਕੇ ਪਿੱਛੇ ਮਾਰਤੀ।
ਭਾਜੀ, ਕੀ ਨਾਮ ਆਪਣਾ?
ਕਸਤੂਰੀ ਲਾਲ।
ਤੇ ਟਰੱਕ ਤੁਸੀਂ ਚਲਾਉਂਦੇ ਸੀ?
ਹਾਂਜੀ।
ਕੀ ਹੋਇਆ ਕੀ ਸੀਗਾ?
ਮੈਂ ਖੁੱਡੇ ਮਾਲ ਲਾਹ ਕੇ ਦਸੂਹੇ ਨੂੰ ਜਾਣ ਡਿਆ ਸੀਗਾ। ਇਹ ਪਿੱਛੋਂ ਪਤਾ ਨਹੀਂ ਕਿੰਨੀ ਕੁ ਸਪੀਡ ਨਾਲ ਆਇਆ, ਮੇਰੇ ਲਾ ਕੇ ਪਿੱਛੇ ਮਾਰ ਦਿੱਤੀ ਇਹਨਾਂ ਗੱਡੀ।
ਤੇ ਮਗਰੋਂ ਮਾਰੀ ਜਾਣੇ?
ਮਗਰੋਂ ਮਾਰੀ।
ਅੱਛਾ।
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ?
ਨੁਕਸਾਨ ਮੇਰੀ ਗੱਡੀ ਦੇ ਪਿੱਛੋਂ ਜਾਲੀਆਂ ਟੁੱਟ ਗਈਆਂ, car ਉਹਨਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ। ਹਾਂਜੀ।
ਤੇ ਉਹਨਾਂ ਸੱਟ ਚੋਟ ਵੀ ਲੱਗੀ ਹੋਈ?
ਸੱਟਾਂ ਉਹਨਾਂ ਨੂੰ ਥੋੜ੍ਹੀਆਂ ਲੱਗੀਆਂ, ਜ਼ਿਆਦਾ ਨਹੀਂ।
ਠੀਕ ਹੈ। ਹਾਂਜੀ। ਤੇ ਪੁਲਿਸ ਕੰਪਲੇਂਟ ਹੋ ਗਈ?
ਪੁਲਿਸ ਕੰਪਲੇਂਟ ਹੋ ਗਈ।
ਠੀਕ ਹੈ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਆ ਕਿ ਮੇਰੀ ਗੱਡੀ ਦਾ ਕੋਈ ਕਸੂਰ ਨਹੀਂ, ਕਿਉਂਕਿ ਮੈਂ ਆਪਣੀ ਸਾਈਡ ਤੇ ਆਰਾਮ ਨਾਲ ਚੱਲਦਾ ਪਿਆ ਸੀ। ਪਿੱਛੋਂ ਪਤਾ ਨਹੀਂ 150 ਕੋ 200 ਦੀ ਸਪੀਡ ਨਾਲ ਨਿਕਲਦੇ ਪਏ ਸੀ। ਪਿੱਛੋਂ ਗੱਡੀਆਂ ਕੋ ਹੋਰ ਵੀ ਕਾਰਾਂ ਆਉਂਦੀਆਂ ਸੀ ਜਿਹਨਾਂ ਨੂੰ ਪਾਸ ਕਰਕੇ ਆਇਆ। ਉਹ ਆ ਕੇ ਦੱਸਦੇ ਕਿ ਸਾਨੂੰ ਓਵਰਟੇਕ ਕਰਦਾ ਆ, ਕਿਉਂਕਿ ਸਪੀਡ ਇਹਦੀ ਇੰਨੀ ਜ਼ਿਆਦਾ ਸੀ, ਕੰਟਰੋਲ ਨਹੀਂ ਹੋਇਆ ਜਾਂ ਪਤਾ ਨਹੀਂ ਫੋਨ ਦੇ ਚੱਕਰ 'ਚ ਹੋਏਗਾ, ਮੈਨੂੰ ਨਹੀਂ ਇਹ ਪਤਾ। ਮੇਰੇ ਗੱਡੀ ਦੇ ਆ ਕੇ ਪਿੱਛੇ ਮਾਰਤੀ।
ਭਾਜੀ, ਕਿੱਦਾਂ ਹੋਇਆ ਸੀ ਐਕਸੀਡੈਂਟ ਇਹ?
ਭਾਜੀ, ਮੈਂ ਟਾਂਡੇ ਤੋਂ ਆਉਂਦਾ ਪਿਆ ਸੀਗਾ।
ਜੀ।
ਭਾਜੀ, ਅੱਗੇ ਟਰੱਕ ਜਾ ਰਿਹਾ ਸੀਗਾ, ਪਿੱਛੋਂ car ਬਹੁਤ ਸਪੀਡ ਨਾਲ ਆ ਰਹੀ ਸੀਗੀ।
ਜੀ। ਅੱਛਾ ਜੀ।
ਪਤਾ ਨਹੀਂ ਉਹ ਫੋਨ ਤੇ ਲੱਗਾ ਸੀਗਾ ਤੇ ਜਾਂ ਕੀ ਕਰਦਾ ਪਿਆ ਸੀਗਾ। ਮੇਰੇ ਖਿਆਲ 150 ਤੋਂ ਉੱਪਰ ਹੋਣੀ ਗੱਡੀ, ਜਾ ਕੇ ਪਿੱਛੇ ਭਾਈ ਥੱਲੇ ਵੜ ਗਿਆ।
ਠੀਕ ਹੈ। ਅੱਛਾ।
ਤੇ ਅਸੀਂ ਯਕਦਮ ਇੱਥੇ ਰੁਕ ਗਏ।
ਠੀਕ ਹੈ।
ਹਾਂਜੀ।
ਤੇ ਟਰੱਕ ਵਾਲਾ ਦਾ ਕਸੂਰ ਆ ਕੋਈ?
ਨਹੀਂ, ਟਰੱਕ ਵਾਲਾ ਤੇ ਆਪਣੀ ਸਾਈਡ ਤੇ ਜਾ ਰਿਹਾ ਸੀਗਾ।
ਠੀਕ ਆ।
ਹਾਂਜੀ।
ਪਰ ਇਹਨਾਂ ਮਗਰ ਮਾਰ ਦਿੱਤੀ?
ਇਹਨਾਂ ਨੇ ਮਗਰੋਂ ਆਣ ਕੇ, ਸਪੀਡ ਸੀ ਗੱਡੀ।
ਠੀਕ ਆ।
ਇਹ ਥੱਲੇ ਵੜ ਗਈ ਗੱਡੀ। ਹਾਂਜੀ, ਟਰੱਕ ਵਾਲਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ।
ਠੀਕ ਆ, ਮਤਲਬ ਟਰੱਕ ਵਾਲਾ ਦਾ ਕੋਈ ਕਸੂਰ ਨਹੀਂ?
ਨਹੀਂ ਜੀ।
ਠੀਕ ਆ।
ਹਾਂਜੀ, ਇਹ ਪਿੱਛੋਂ ਫੋਨ ਫਾਨ ਚਲਾਉਂਦੇ ਹੋਣੇ, ਗੱਡੀ ਸਪੀਡ ਸੀਗੀ।
ਠੀਕ ਆ।
ਹਾਂਜੀ।
ਤੇ ਕਿੱਦਾਂ ਸੱਟਾਂ ਕਿੰਨੀਆਂ ਕੁ ਲੱਗੀਆਂ ਇਹਨਾਂ ਦੇ?
ਸੱਟਾਂ ਉਹਨਾਂ ਦੇ ਜੀ, ਸੱਟਾਂ ਲੱਗਣੀਆਂ ਜੀ, ਝਰੀਟਾਂ ਲੱਗੀਆਂ ਉਹਨਾਂ ਦੀ ਬਾਂਹ ਦੇ ਉੱਤੇ।
ਅੱਛਾ।
ਹਾਂਜੀ, ਇੱਕ ਦੇ ਇੱਥੇ ਬਾਂਹ ਤੇ ਲੱਗੀ ਆ।
ਅੱਛਾ ਜੀ।
ਹਾਂਜੀ, ਮੁੰਡੇ ਦੇ, ਜਿਹੜਾ ਇੱਧਰਲੀ ਸਾਈਡ ਬੈਠਾ ਸੀ, ਕਨੈਕਟਰ ਸਾਈਡ।
ਤੇ ਪੁਲਿਸ ਆਈ ਸੀ, ਪੁਲਿਸ ਕੰਪਲੇਂਟ ਹੋ ਗਈ?
ਹਾਂਜੀ, ਹਾਂਜੀ, ਹੋ ਗਈ ਜੀ। ਹਾਂਜੀ, ਉਦੋਂ ਮੁੰਡੇ ਮੰਨੇ ਵੀ ਸੀਗੇ ਕਿ ਸਾਡੀ ਗਲਤੀ ਆ, ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਸੀਗਾ ਜੀ, ਜਿਹਨੇ ਮਾਰੀ ਗੱਡੀ। ਹਾਂਜੀ, ਉਦੋਂ ਮੰਨਿਆ ਵੀ ਸੀਗਾ ਕਿ ਮੇਰੇ ਤੋਂ ਗਲਤੀ ਨਾਲ ਵੱਜ ਗਈ, ਸਪੀਡ ਸੀਗੀ ਗੱਡੀ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀਤ ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੀਰਪੁਰ ਕੋਟਲੀ।
ਇਹ ਤੁਹਾਡਾ ਬੇਟਾ ਸੀ ਜਿਹੜਾ ਐਕਸੀਡੈਂਟ?
ਜਸਵੀਰ ਸਿੰਘ ਮੇਰਾ ਬੇਟਾ ਸੀ।
ਕੀ ਹੋਇਆ ਕੀ ਸੀਗਾ?
ਇਹ ਜਲੰਧਰ ਨੂੰ ਗਏ ਸੀਗੇ, ਜਲੰਧਰ ਤੋਂ ਵਾਪਸ ਆ ਰਹੇ ਸੀਗੇ। ਹਾਂਜੀ।
ਤੇ ਐਕਸੀਡੈਂਟ ਫਿਰ ਕਿੱਦਾਂ ਹੋਇਆ?
ਐਕਸੀਡੈਂਟ ਉਹਨਾਂ ਨੂੰ ਪਤਾ ਕਿੱਦਾਂ ਹੋਇਆ, ਮੈਨੂੰ ਤਾਂ ਹੁਣ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਟਰੱਕ ਤਾਂ ਅੱਗੇ ਹੀ, ਗੱਡੀ ਪਿੱਛੇ, ਮੌਕੇ ਤੇ ਅਸੀਂ ਥੋੜੀ ਸੀਗੇ ਇੱਥੇ।
ਮੌਕੇ ਤੇ ਨਹੀਂ ਇੱਥੇ ਜਿੱਦਾਂ ਗੱਡੀ ਜਾ ਰਹੀ ਹੈ ਫਾਸਟ, ਜੈਸੇ ਅੱਗੇ ਫਾਸਟ ਜਾ ਰਹੀ ਹੈ ਇਹਨਾਂ ਦੀ ਗੱਡੀ ਬੈਕ ਲੱਗ ਗਈ।
ਹਾਂ, ਤੇ ਹੁਣ ਜਾਂ ਕ੍ਰਾਸ ਕਰਦੇ ਸੀ ਜਾਂ ਫਿਰ ਇਹਨਾਂ ਮਤਲਬ ਕੁਝ ਵੀ ਕਰ ਰਹੇ ਸੀਗੇ, ਤੇ ਹੁਣ ਮਤਲਬ ਇੱਕਦਮ ਟਰੱਕ ਦੀ ਬ੍ਰੇਕ ਲੱਗੀ ਹੋ ਗਈ ਤੇ ਉਹ ਫਿਰ ਵਿੱਚ ਵੱਜੇ।
ਰੋਜ਼ ਨਹੀਂ ਜਿੱਦਾਂ ਸਿੱਧੇ ਹੀ ਆ ਰਹੇ ਸੀ ਇਹ ਇਹਨਾਂ
ਹਾਂਜੀ ਹਾਂਜੀ।
ਠੀਕ ਹੈ, ਤੇ ਟਰੱਕ ਵਾਲਾ?
ਟਰੱਕ ਵਾਲੇ ਇੱਥੇ ਆਹ ਖੜਾ ਟਰੱਕ,
ਆਹ ਗੱਡੀ ਉਹ ਪਿੱਛੇ ਖੜੀ ਹੈ ਜੀ।
ਖੜੀ ਆ ਮਗਰ?
ਹਾਂਜੀ ਹਾਂਜੀ।
ਆਹ ਖੜੀ ਗੱਡੀ।
ਹਾਂ, ਤੇ ਪੁਲਿਸ ਕੰਪਲੇਂਟ ਹੋ ਗਈ?
ਪੁਲਿਸ ਕਲੇਮ ਹੋ ਗਈ ਜੀ।
ਹਾਂਜੀ, ਕਰਾਤੀ ਕਰਾਤੀ।
ਤੇ ਜਿਹੜੇ ਜ਼ਖਮੀ ਬੱਚੇ ਆ ਉਹ ਕਿੱਥੇ?
ਜ਼ਖਮੀ ਹਸਪੀਟਲ ਹੈ,
ਉਹ
ਉਹ ਆਪਣੇ ਬੰਦੇ ਹਸਪੀਟਲ
ਉਹ ਡਾਕਟਰ ਦੱਸਣਗੇ ਕੀ ਗੱਲ ਹੋ ਕੀ ਨਹੀਂ, ਉਹ ਅਸੀਂ ਕੀ ਦੱਸ ਸਕਦੇ ਹਾਂ, ਉਹ ਚੈੱਕ ਕਰ ਰਹੇ ਆ।
ਹਸਪੀਟਲ ਆ ਦਸੂਹੇ। ਕੀ ਗੱਲ ਹੈ, ਉਹ ਮਰੇ ਤੇ ਉੱਥੇ ਜਾ ਕੇ ਪਤਾ ਲੱਗੇਗਾ ਜੀ।
ਹੂੰ ਹੂੰ
ਹਾਂਜੀ।
ਠੀਕ ਹੈ।
ਜਿੱਦਾਂ ਭਾਈ ਦੁਬਾਰਾ ਗੱਡੀ ਵੱਜੀ ਨਾ, ਪਿੱਛੋਂ ਵੱਜ ਗਏ, ਫੇਰ ਦੁਬਾਰਾ ਵੱਜੀ ਜਾ ਕੇ, ਫੇਰ ਗੱਡੀ ਥੱਲੇ ਵੜੀ ਗਈ।
ਉਹ ਟਰੱਕ ਗੱਡੀਆਂ ਦੋਨੇ ਚੱਲਦੀਆਂ ਸੀਗੀਆਂ, ਬਿਮਾਰੀ ਵਿੱਚ ਹੈ, ਗੱਡੀਆਂ ਦੋਨੇ ਚੱਲਦੀਆਂ ਸੀਗੀਆਂ,
ਠੀਕ ਹੈ ਜੀ।
ਗੱਡੀ ਨਿਕਲਦੀ ਨਹੀਂ ਵਿੱਚੋਂ, ਗੱਡੀ ਤੇ ਬਹੁਤ ਮੁਸ਼ਕਿਲ ਗੱਡੀ ਥੱਲੋਂ
ਇਸ ਕਰਕੇ। ਹੂੰ
ਮਤਲਬ ਗੱਡੀ ਮਗਰ ਫਸ ਗਈ ਸੀ?
ਹਾਂਜੀ ਹਾਂਜੀ।
ਫਸ ਗਈ ਗੱਡੀ ਥੱਲੋਂ ਵੜ ਕੇ ਨਾ ਸਾਰਾ ਪੱਟ ਕੇ ਫੇਰ ਗੱਡੀ ਹੈ।
ਠੀਕ ਹੈ। ਠੀਕ ਹੈ
ਮੈਂ ਉਹੀ ਕਹਿੰਦਾ ਬੈਗ ਲਾ ਕੇ ਗੱਡੀ ਦੇ ਲਓ ਤੁਸੀਂ, ਪਰ ਸਾਹਮਣੇ ਆਪੇ ਪਤਾ ਲੱਗ ਜਾਣਾ ਤੁਹਾਨੂੰ।
ਜੀ।
ਹੂੰ
ਇਹ ਕਿਹੜੀ ਜਗ੍ਹਾ ਤੇ ਹੋਇਆ, ਕਿਹੜੀ ਜਗ੍ਹਾ?
ਆਹ
ਅੱਜ
ਇਹ ਆ ਅਬ 25 ਮੀਟਰ ਤੇ ਆ।
ਹੱਥ ਨਾਲ ਦੀ ਦੇਖੋ,
ਦਸੂਹਾ ਦਾ ਕਿੱਥੇ ਹੋਇਆ?
ਇਹ ਗਰਨਾ ਸਾਹਿਬ ਕਰਨਾ, ਗਰਨਾ ਸਾਹਿਬ।
ਦਸੂਹਾ
ਆਹੀ 25 ਕੁ ਮੀਟਰ ਯਾਰ।
ਗਾਣਾ ਹੈ ਤਾਂ ਦਸੂਹਾ ਦੇ ਵਿੱਚ ਘਰ।
ਹਾਂਜੀ ਹਾਂਜੀ, ਇਹ ਗਰਨਾ ਸਾਹਿਬ ਤੇ ਦੂਸਰੇ ਦੇ ਵਿਚਕਾਰ ਘਰ ਰਿਲਾਇੰਸ ਪੈਟਰੋਲ ਪੰਪ
ਗਰਨਾ ਸੇ ਦਸੂਹੇ ਵਿਸ਼ਵਾਸ ਪੈਂਦਾ ਹੈ ਤਕਰੀਬਨ ਏਰੀਆ। ਹੂੰ ਜਾਂ ਰਾਜ ਰੈਸਟੋਰੈਂਟ ਪੈਂਦਾ ਨਾਲ ਹੀ।
ਨਾਲ ਰੈਸਟੋਰੈਂਟ ਕਰ।
ਠੀਕ ਹੈ ਜੀ, ਠੀਕ ਹੈ।